ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰੀਤ ਉੱਤੇ ਇੰਨੇ ਅੱਤਿਆਚਾਰ ਕਰਨ ਤੋਂ ਬਾਅਦ ਵੀ ਵਿੱਕੀ ਤੇ ਉਸਦੀ ਮੰਮੀ ਬਿਲਕੁਲ ਵੀ ਨਹੀਂ ਸੁਧਰ ਰਹੇ। ਜਦੋਂ ਇਹਨਾਂ ਸਾਰੀਆਂ ਗੱਲਾਂ ਦਾ ਕਵਲ ਨੂੰ ਪਤਾ ਚੱਲਦਾ ਹੈ ਤਾਂ ਕਵਲ ਨੇ ਵਿੱਕੀ ਨਾਲ ਕੀ ਕੀਤਾ, ਇਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਸਾਡੀ ਵੀਡੀਓ ਵਿੱਚ ਮਿਲੂਗੀ। ਵੀਡੀਓ ਨੂੰ ਪੂਰੀ ਦੇਖਿਓ ਤੇ ਸਕਿੱਪ ਬਿਲਕੁਲ ਵੀ ਨਾ ਕਰਿਓ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਜਦੋਂ ਵੀ ਕਵਲ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਵਿੱਕੀ ਨੇ ਪ੍ਰੀਤ ਨਾਲ ਬਹੁਤ ਬਦਤਮੀਜ਼ੀ ਕੀਤੀ ਹੈ ਤੇ ਪ੍ਰੀਤ ਦਾ ਬੁਰਾ ਹਾਲ ਕੀਤਾ ਹੋਇਆ ਹੈ ਤੇ ਉਸ ਤੋਂ ਸਾਰੇ ਘਰ ਦੇ ਕੰਮ ਜ਼ਬਰਦਸਤੀ ਕਰਵਾ ਰਹੇ ਹਨ, ਤਾਂ ਕਵਲ ਦਾ ਗੁੱਸਾ ਹੱਦੋਂ ਪਾਰ ਹੋ ਜਾਂਦਾ ਹੈ ਤੇ ਉਹ ਆਪਣੇ ਡੈਡੀ ਤੇ ਮੰਮੀ ਨੂੰ ਕਹਿ ਦਿੰਦਾ ਹੈ ਕਿ ਹੁਣ ਜੋ ਮੈਂ ਕਰਨ ਜਾ ਰਿਹਾ ਹਾਂ, ਤੁਸੀਂ ਮੈਨੂੰ ਉਹਦੇ ਵਿੱਚ ਬਿਲਕੁਲ ਵੀ ਨਹੀਂ ਰੋਕੋਗੇ। ਅਸੀਂ ਬਹੁਤ ਬਰਦਾਸ਼ਤ ਕਰ ਲਿਆ, ਤੁਸੀਂ ਉਹ ਵਿੱਕੀ ਦੀਆਂ ਸਾਰੀਆਂ ਡਿਮਾਂਡਾਂ ਵੀ ਪੂਰੀਆਂ ਕਰਕੇ ਦੇਖ ਲਈਆਂ, ਦੇਖ ਲਿਆ ਹੁਣ ਉਸਨੇ ਤੁਹਾਡੀ ਧੀ ਦਾ ਕੀ ਹਾਲ ਕਰ ਦਿੱਤਾ ਹੈ। ਨਾ ਉਹ ਹੁਣ ਇੱਥੇ ਜੋਗੀ ਰਹੀ ਹੈ ਤੇ ਨਾ ਸਹੁਰਿਆਂ ਜੋਗੀ ਰਹੀ ਹੈ। ਤਾਂ ਉਸ ਦੇ ਡੈਡੀ ਉਸ ਨੂੰ ਕਹਿੰਦੇ ਹਨ ਕਿ ਇਸ ਨੂੰ ਸਬਕ ਸਿਖਾਉਣਾ ਹੀ ਪਵੇਗਾ, ਇਹ ਇੱਦਾਂ ਬੰਦਾ ਨਹੀਂ ਬਣੇਗਾ। ਇੱਕ ਤਾਂ ਇਹ ਇੰਨਾ ਲਾਲਚੀ ਹੈ ਤੇ ਦੂਸਰਾ ਇਹ ਸਾਡੀ ਕੁੜੀ ਉੱਤੇ ਅੱਤਿਆਚਾਰ ਕਰ ਰਿਹਾ ਹੈ, ਅਸੀਂ ਇਸ ਨੂੰ ਸਬਕ ਸਿਖਾ ਕੇ ਹੀ ਸਾਹ ਲਵਾਂਗੇ। ਤਾਂ ਕਵਲ ਕਹਿੰਦਾ ਹੈ ਕਿ ਮੈਂ ਪੁਲਿਸ ਕੋਲ ਜਾ ਰਿਹਾ ਹਾਂ ਤੇ ਅੱਜ ਮੈਂ ਵਿੱਕੀ ਦਾ ਕੁਟਾਪਾ ਚੜ੍ਹਾ ਕੇ ਹੀ ਸਾਹ ਲਵਾਂਗਾ। ਕਵਲ ਪੁਲਿਸ ਥਾਣੇ ਵਿੱਚ ਜਾਂਦਾ ਹੈ ਅਤੇ ਆਪਣੀ ਭੈਣ ਲਈ ਇਨਸਾਫ ਦੀ ਮੰਗ ਕਰਦਾ ਹੈ ਤੇ ਪੁਲਿਸ ਵਾਲਿਆਂ ਨੂੰ ਵਿੱਕੀ ਦੀ ਕੰਪਲੇਂਟ ਕਰਦਾ ਹੈ। ਤੇ ਪੁਲਿਸ ਵਾਲੇ ਜਦੋਂ ਵਿੱਕੀ ਦੇ ਘਰ ਜਾਂਦੇ ਹਨ ਤੇ ਉਹ ਹੱਕਾ ਬੱਕਾ ਰਹਿ ਜਾਂਦਾ ਹੈ ਤੇ ਉਸਦੀ ਮਾਂ ਦੇ ਵੀ ਹੋਸ਼ ਉੱਡ ਜਾਂਦੇ ਹਨ। ਤੇ ਵਿੱਕੀ ਨੂੰ ਪੁਲਿਸ ਵਾਲੇ ਥਾਣੇ ਵਿੱਚ ਲੈ ਜਾਂਦੇ ਹਨ ਤੇ ਉਸ ਤੋਂ ਪੁੱਛਦੇ ਹਨ ਕਿ ਹਾਂ ਦੱਸ, ਤੈਨੂੰ ਹੋਰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ? ਤਾਂ ਵਿੱਕੀ ਕਹਿੰਦਾ ਹੈ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ ਤੇ ਨਾ ਹੀ ਮੈਂ ਕਦੀ ਕਿਸੇ ਤੋਂ ਕੋਈ ਚੀਜ਼ ਮੰਗੀ ਹੈ। ਜਦੋਂ ਉਹ ਇੰਨੀ ਗੱਲ ਕਹਿੰਦਾ ਹੈ ਤਾਂ ਪੁਲਿਸ ਵਾਲਿਆਂ ਨੂੰ ਹੋਰ ਜ਼ਿਆਦਾ ਗੁੱਸਾ ਚੜ੍ਹ ਆਉਂਦਾ ਹੈ ਤੇ ਪੁਲਿਸ ਵਾਲੇ ਕਹਿੰਦੇ ਹਨ ਕਿ ਹਾਂ, ਤੂੰ ਤੇ ਦਾਜ ਮੰਗਦਾ ਫਿਰਦਾ ਹੈ, ਤੂੰ ਤੇ ਪੈਲੀਆਂ ਮੰਗਦਾ ਫਿਰਦਾ ਹੈ ਤੇ ਅੱਜ ਤੂੰ ਇੱਥੇ ਕਹਿ ਰਿਹਾ ਕਿ ਤੈਨੂੰ ਕੁਛ ਨਹੀਂ ਚਾਹੀਦਾ। ਕਵਲ ਦੁਬਾਰਾ ਫੋਨ ਕਰਕੇ ਪੁਲਿਸ ਵਾਲਿਆਂ ਨੂੰ ਕਹਿੰਦਾ ਹੈ ਕਿ ਹਾਂ, ਵਿੱਕੀ ਦਾ ਚੰਗੀ ਤਰ੍ਹਾਂ ਕੁਟਾਪਾ ਚੜ੍ਹਾਓ ਜਦ ਤੱਕ ਇਸ ਨੂੰ ਅਕਲ ਨਹੀਂ ਆ ਜਾਂਦੀ ਤੇ ਇਸ ਦਾ ਦਿਮਾਗ ਟਿਕਾਣੇ ਤੇ ਨਹੀਂ ਆ ਜਾਂਦਾ। ਪੁਲਿਸ ਵਾਲੇ ਵਿੱਕੀ ਦੀ ਬਹੁਤ ਜ਼ਿਆਦਾ ਕੁੱਟਮਾਰ ਕਰਦੇ ਹਨ ਤੇ ਵਿੱਕੀ ਦਾ ਬੁਰਾ ਹਾਲ ਕਰ ਦਿੰਦੇ ਹਨ। ਤੇ ਹੁਣ ਅਸੀਂ ਆਉਣ ਵਾਲੇ ਅਗਲੇ ਨਵੇਂ ਐਪੀਸੋਡ ਵਿੱਚ ਦੇਖਾਂਗੇ ਕਿ ਵਿੱਕੀ ਨਾਲ ਅੱਗੇ ਹੋਰ ਕੀ ਹੁੰਦਾ ਹੈ, ਕਿ ਕਵਲ ਉਸ ਨੂੰ ਛੁਡਾ ਕੇ ਲੈ ਕੇ ਜਾਏਗਾ ਜਾਂ ਵਿੱਕੀ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੀ ਰਹਿਣਾ ਪਵੇਗਾ ਤੇ ਉਸਦੀ ਮੰਮੀ ਕੀ ਕਰੇਗੀ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।